ਜੀ ਪਿਓਰ ਵਿਸਕੋਸ ਜੂਟ ਬਰਬਰੀ ਦੇ ਵਿੱਚ ਇੱਕ ਡਿਜ਼ਾਈਨ ਲੈ ਕੇ ਆਇਆ ਤੁਹਾਡੇ ਲਈ ਡਿਜੀਟਲ ਦੇ ਵਿੱਚ। ਪ੍ਰਿੰਟਿੰਗ ਚੈੱਕ ਕਰ ਲਓ, ਫੈਬਰਿਕ ਚੈੱਕ ਕਰ ਲਓ, ਪਿਓਰ ਹੈ ਕੁਆਲਿਟੀ, ਪਿਓਰ ਜੂਟ ਬਰਬਰੀ ਰਹੂਗੀ ਜੀ। ਤੁਹਾਨੂੰ ਕੁਆਲਿਟੀ ਤੋਂ ਪਤਾ ਲੱਗ ਹੀ ਜਾਊ, ਪਿਓਰ ਜੂਟ ਬਰਬਰੀ ਰਹੂਗੀ ਜੀ। ਨਾਲ ਜਿਹੜੀ ਬਾਟਮ ਹੈ ਜੀ, ਪਿਓਰ ਵਿਸਕੋਸ ਮਸਲੀਨ ਹੈ, ਪਿਓਰ ਵਿਸਕੋਸ ਹੈ ਇਹ, ਮਸਲੀਨ ਦੀ ਬਾਟਮ ਰਹੂਗੀ ਜੀ। ਨਾਲ ਇਹਦੇ ਵਿੱਚ ਜਿਹੜੀ ਡਿਜ਼ਾਈਨਿੰਗ ਹੈ, ਉਹ ਵੀ ਬਹੁਤ ਪਿਆਰੀ ਹੈ। ਤਿੰਨ ਇਹਦੇ ਵਿੱਚ ਕਲਰ ਨੇ। ਪ੍ਰਿੰਟਿੰਗ ਚੈੱਕ ਕਰ ਲਓ, ਕਿੰਨਾ ਪਿਆਰਾ ਪ੍ਰਿੰਟ ਲੱਗਦਾ ਜੀ, ਕਿੰਨਾ ਪਿਆਰਾ ਇਹ ਬਣਿਆ ਹੋਇਆ ਲੱਗੂਗਾ, ਕਿਉਂਕਿ ਤੁਹਾਨੂੰ ਇੱਥੇ ਸੂਟ ਪਿਆ ਹੀ ਦੇਖੋ ਕਿੰਨਾ ਪਿਆਰਾ ਲੱਗ ਰਿਹਾ ਹੈ। ਪ੍ਰਿੰਟਿੰਗ ਬਹੁਤ ਸੋਹਣੀ ਹੈ, ਕਿਉਂਕਿ ਇਹ ਜਿਹੜੀ ਪ੍ਰਿੰਟ ਹੈ ਨਾ, ਇਹ ਭੈਣਾਂ ਨੂੰ ਬਹੁਤ ਪਸੰਦ ਆਉਂਦਾ ਹੈ। ਜਿਵੇਂ ਦੁਪੱਟਾ ਤੁਸੀਂ ਕਿਵੇਂ ਮਰਜ਼ੀ ਕਸਟਮਾਈਜ਼ ਕਰਵਾ ਸਕਦੇ ਹੋ, ਕੰਪਿਊਟਰ ਡਾਈ ਵੀ ਕਰਵਾ ਲੈਂਦੇ ਨੇ ਕਈ ਕਸਟਮਰ, ਕਈ ਕਸਟਮਰ ਸਿੰਗਲ ਡਾਈ ਕਰਵਾ ਲੈਂਦੇ ਨੇ। ਜਿਵੇਂ ਨਾ ਇਹਨਾਂ ਨਾਲ ਕੰਪਿਊਟਰ ਡਾਈ ਚੱਲਦੀ ਹੈ, ਜਿਵੇਂ ਮਲਟੀ ਕਲਰ ਦਾ ਦੁਪੱਟਾ, ਜਿਵੇਂ ਤਿੰਨ ਚਾਰ ਰੰਗਾਂ ਦਾ ਦੁਪੱਟਾ ਬਹੁਤ ਹੀ ਸੋਹਣਾ ਲੱਗਦਾ ਇਹਦਾ ਦੁਪੱਟਾ ਜੀ, ਕਿਉਂਕਿ ਨਾ ਅਸੀਂ ਇੱਕ ਕਸਟਮਰ ਦਾ ਰੈਡੀ ਕਰਵਾ ਕੇ ਦਿੱਤਾ ਸੀਗਾ, ਮਤਲਬ ਕਿ 250 ਰੁਪਏ ਦਾ ਦੁਪੱਟਾ ਸੀ ਉਹ ਮਸਲੀਨ ਦਾ ਤੇ 300 ਰੁਪਏ ਡਾਈ ਦਾ ਲਿਆ ਸੀ। 550 ਰੁਪਏ ਦਾ ਦੁਪੱਟਾ ਡਾਈ ਹੋ ਕੇ ਪਿਆ ਸੀਗਾ, ਬਹੁਤ ਸੋਹਣਾ ਲੱਗਿਆ ਸੀ, ਅਸੀਂ ਕਸਟਮਰ ਨੂੰ ਕਰਵਾ ਕੇ ਦਿੱਤਾ ਸੀ। ਹੁਣ ਇਹ ਆਪਣੇ ਕੋਲ ਵੈਸੇ ਬਿਨਾਂ ਦੁਪੱਟੇ ਦਾ ਸੂਟ ਹੈ, 1250 ਪ੍ਰਾਈਸ ਦੇ ਵਿੱਚ ਹੈ ਜੀ। ਦੁਪੱਟਾ ਜਿਵੇਂ ਮਰਜ਼ੀ ਤੁਸੀਂ ਕਸਟਮਾਈਜ਼ ਕਰ ਲਿਓ। ਡਿਜ਼ਾਈਨ ਚੈੱਕ ਕਰ ਲਓ ਕਿੰਨਾ ਪਿਆਰਾ। ਇਹ ਆਊਗਾ ਜੀ ਪੀਕੌਕ ਨੇਵੀ ਕਲਰ, ਬਹੁਤ ਸੋਹਣਾ ਕਲਰ ਹੈ। ਇੱਕ ਇਹਦੇ ਵਿੱਚ ਕਲਰ ਹੈਗਾ ਦੇਖੋ ਬੜਾ ਸੋਹਣਾ ਬਲੈਕ। ਇਹਦੇ ਵਿੱਚ ਤਿੰਨ ਕਲਰ ਹੈ, ਤਿੰਨੇ ਕਲਰ ਬਹੁਤ ਸੋਹਣੇ ਨੇ। ਕਲਰ ਦੇਖੋ ਜੀ ਕਿੰਨਾ ਪਿਆਰਾ ਹੈਗਾ, ਪ੍ਰਿੰਟਿੰਗ ਦੇਖੋ ਜੀ ਕਿੰਨੀ ਪਿਆਰੀ ਹੈ, ਡਿਜ਼ਾਈਨਿੰਗ ਬੜੀ ਪਿਆਰੀ ਹੈ। ਕਲਰ ਦੇ ਉੱਤੇ ਗੌਰ ਕਰੋ ਤੁਸੀਂ। ਦੁਪੱਟਾ ਜਿਵੇਂ ਮਰਜ਼ੀ ਡਾਈ ਕਰਵਾ ਲਓ ਤੁਸੀਂ। 1250 ਪ੍ਰਾਈਸ ਦੇ ਵਿੱਚ ਸੂਟ ਰਹੂਗਾ ਜੀ। ਅਸੀਂ ਦੁਪੱਟੇ ਨਾਲ ਰੈਡੀ ਕਰਵਾ ਕੇ ਦਿੱਤਾ ਸੀ ਕਸਟਮਰ ਨੂੰ, ਬਹੁਤ ਜ਼ਿਆਦਾ ਸੋਹਣੀ ਆਈਟਮ ਰੈਡੀ ਹੋ ਗਈ ਸੀ ਉਦੋਂ। ਤਾਂ ਮੈਂ ਇਹ ਭੈਣਾਂ ਨੂੰ ਸੂਟ ਦੀ ਰਿਕਮੈਂਡ ਕਰਦਾ, ਜਲਦੀ ਬੁਕਿੰਗ ਕਰਵਾ ਲਓ।